ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਣਾਉਂਦੇ ਆ ਵੀਡੀਓ ਭੂਰੀ ਤੇ, ਮਤਲਬ ਕਾਲੋ ਦੀ ਭੈਣ ਤੇ, ਜੋ ਕਿ ਬਹੁਤ ਸਿਆਣੀ ਸਮਝਦੀ ਆ ਆਪਣੇ ਆਪ ਨੂੰ। ਤੇ ਇਹਨੂੰ ਵੀ ਪ੍ਰਸ਼ਾਦ ਦਿੰਦੇ ਆ ਥੋੜਾ ਜਿਹਾ।
ਫੁਕਰਪੁਣਾ ਕੀ ਦੇਖ ਲਿਆ ਸਾਡੇ 'ਚ? ਅਸੀਂ ਕਦੇ ਸ਼ੋਅ ਆਫ ਨਹੀਂ ਕੀਤਾ ਕੁਝ ਵੀ। ਤੁਸੀਂ ਸਾਡੇ 'ਚ ਕੀ ਫੁਕਰਪੁਣਾ ਦੇਖ ਲਿਆ ਕਿ ਅਸੀਂ ਨੰਗੇ ਘੁੰਮਦੇ ਆ, ਹਨਾ? ਕਦੇ ਅਸੀਂ ਇਹੋ ਜਿਹੇ ਕੱਪੜੇ ਨਹੀਂ ਪਾਏ ਜਿਵੇਂ ਤੁਸੀਂ ਸੋਚਦੇ ਆ, ਹਨਾ?
ਲਓ ਜੀ, ਤੁਸੀਂ ਇਸ ਵੀਡੀਓ ਦੇ ਵਿੱਚ ਤਾਂ ਦੇਖ ਹੀ ਲਿਆ ਕਿ ਇਹ ਕਿੰਨੀ ਸੱਚੀ ਸੁਥਰੀ ਆ। ਇਹ ਕੋਈ ਇਹੋ ਜਿਹੀ ਵੀਡੀਓ ਨਹੀਂ ਪਾਉਂਦੀ। ਲੋਕੀ ਫਿਰ ਵੀ ਇਹਨੂੰ ਜਾਣ ਬੁੱਝ ਕੇ ਗਾਲਾਂ ਕੱਢਦੇ ਨੇ। ਚਲੋ ਅੱਗੇ ਦੀ ਵੀਡੀਓ ਵੇਖਦੇ ਹਾਂ ਆਪਾਂ। ਗੰਦੀਏ ਗਸਤੌੜੀਏ, ਇੰਟਰਵਿਊਆਂ 'ਚ ਤਾਂ ਬੜੀ ਕਹਿੰਦੀ ਫਿਰਦੀ ਸੀ ਕਿ ਮੈਂ ਜੌਬ ਕਰਦੀ ਹਾਂ, ਜੌਬ ਕਰਕੇ ਆਪਣੇ ਘਰ ਦੇ ਵਿੱਚ ਰੋਟੀ ਲਿਆਉਂਦੇ ਹਾਂ, ਅਸੀਂ ਨੰਗ ਪੂਣਾ ਨਹੀਂ ਦਿਖਾਉਂਦੀ। ਫਿਰ ਬੁੰਡ ਮਰਾਉਣ ਨੂੰ ਇਹੋ ਜਿਹੀਆਂ ਵੀਡੀਓਜ਼ ਪਾਉਂਦੇ ਸੀ। ਰੋਟੀਆਂ ਬਣਾ ਰਹੀ ਸੀ ਮੰਮੇ ਦਿਖਾ ਕੇ ਕਿ ਕਮਾਈ ਬਣਾਉਣ ਡਈ ਸੀ?
ਆਏ ਕਰਦੀ ਆਏ ਆਏ ਕਿਵੇਂ ਕਰਦੀ ਆ, ਦੱਸ ਦੇ।
ਸੁੱਡਲੇ, ਦੇਖ ਲਾ, ਲੋਕੀ ਵੀ ਤੇਰੇ ਕਮੈਂਟ ਥੱਲੇ, ਕੁੜੀ ਨੇ ਇੱਕ ਨੇ ਕਮੈਂਟ ਕੀਤਾ ਹੋਇਆ ਵਾ ਵੀ ਤੈਨੂੰ ਵੇਖ ਵੇਖ ਕੇ ਸ਼ਰਮ ਸਾਨੂੰ ਆਈ ਜਾਂਦੀ ਆ, ਪਰ ਤੇਰੇ ਜਿਹੀ ਡੰਗਰ ਸੁੱਡਲ ਨੂੰ ਸ਼ਰਮ ਨਹੀਂ ਆਉਂਦੀ, ਗੰਦੀਆਂ ਨਸਲਾਂ ਨੂੰ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੇ ਹਾਂਜੀ, ਆਪਣਾ ਬਰਥਡੇ ਆ ਰਿਹਾ ਕੱਲ ਨੂੰ ਤੇ ਸਾਰਿਆਂ ਨੇ thank you. Cake ਕੱਟਣਾ ਬਈ? ਕੇਕ ਅਸੀਂ ਕੱਟਦੇ ਨਹੀਂ, ਅਸੀਂ ਫਾਰਮੈਲਟੀਆਂ ਕਰਦੇ ਨਹੀਂ, ਅਸੀਂ ਵੈਸੇ ਇੰਜੋਇਮੈਂਟ।
ਤੁਸੀਂ ਘੂਸੇ ਕੇਕ ਨਾ ਕੱਟੋ, ਇਹੋ ਜਿਹਾ ਤਾਂ ਹੋ ਹੀ ਨਹੀਂ ਸਕਦਾ। ਆਹ ਕਾਲੋ ਜਿਹੜੀ ਜਿਹੜੀ ਪਿੱਛੇ ਬੈਠੀ ਜੀਭਾਂ ਕੱਢਣ ਡਈ ਆ, ਇਹਨੂੰ ਘੂਸੀ ਨੂੰ ਪੁੱਛ, ਜਦੋਂ ਤੇਰੇ ਦੀਪ ਦਾ ਬਰਥਡੇ ਸੀ ਉਦੋਂ ਬੁੰਡ ਮਰਾਉਣ ਨੂੰ ਕੇਕ ਕੱਟਿਆ ਸੀ?
ਬਰਥਡੇ ਤੇ ਹਾਏ ਨੀ ਤੈਨੂੰ ਹੈਪੀ ਬਰਥਡੇ ਨੀ, ਹਾਏ ਨੀ ਤੇਰੇ ਹੈਪੀ ਬਰਥਡੇ ਤੇ, ਹਾਏ ਨੀ ਤੈਨੂੰ ਹੈਪੀ ਬਰਥਡੇ ਨੀ।
ਅਸੀਂ ਤਾਂ ਜੀ ਕੇਕ ਨਹੀਂ ਕੱਟਦੇ, ਸਾਡੇ ਤੋਂ ਨਹੀਂ ਫਾਰਮੈਲਟੀਆਂ ਹੁੰਦੀਆਂ। ਗਸਤੌੜੇ, ਹੁਣ ਚਿੱਤੜਾਂ 'ਚ ਲੈਣ ਨੂੰ ਕੇਕ ਕੱਟਿਆ ਫਿਰ, ਲੱਛਣ ਖਿਲਾਰਦੇ।
ਨਥਿੰਗ, ਇਹ ਬਿਲਕੁਲ ਹੀ ਚੀਜ਼ ਗਲਤ ਹੈ, ਠੀਕ ਹੈ। ਮੈਂ ਇਹ ਚੀਜ਼ਾਂ ਕੋਈ ਨਹੀਂ ਹੈਗਾ, ਮੇਰੀ ਕੋਈ ਪੈਸੇ ਦੀ ਕੱਟੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਮੈਂ ਹੁਣ ਮੈਂ ਜਿਵੇਂ ਰੋਮਾਂਚਿਕ ਬਣਾਏ ਨਾ, ਕੱਲ ਪਰਸੋਂ ਬਣਾਏ, ਤੇ ਉਹ ਘਰ ਦੇ ਨੇ ਸ਼ੋਪਿੰਗ ਕਰਾਉਂਦੀ ਫਿਰਦੀ ਹੈ। ਉਹ ਕਹਿੰਦੀ ਫਿਰਦੀ ਮੰਮੀ ਨੂੰ ਮੈਂ ਸੂਟ ਦਵਾਤਾ, ਭਰਾ ਨੂੰ ਆਹ ਦਵਾਤਾ। ਮੈਂ ਕਿਹਾ ਇਹੋ ਜਿਹੀ ਗੱਲਾਂ ਤਾਂ ਅਸੀਂ ਨਹੀਂ ਕਹੀਆਂ ਕਦੇ, 8 ਸਾਲ ਹੋ ਗਏ ਸਾਡੇ ਤੇ ਜ਼ਿੰਮੇਵਾਰੀ ਪਈ ਨੂੰ ਸਿਰ ਤੇ। ਮੈਂ ਕਿਹਾ ਅਸੀਂ ਨਹੀਂ ਕਦੇ ਆਖੀਆਂ ਵੀ ਮੈਂ ਆਹ ਕਰਤਾ, ਉਹ ਕਰਤਾ। ਮੈਂ ਕਿਹਾ ਇਹ ਤਾਂ ਬਾਹਲਾ ਕਰਦੀ ਘਰਦਿਆਂ ਦਾ, ਇੰਨੇ ਪੈਸੇ ਕਿੱਥੋਂ ਆਉਂਦੇ ਇਹਦੇ ਕੋਲੇ?
ਬਈ ਇਹਨਾਂ ਦੋ ਨੰਬਰ ਦੇ ਪੈਸੇ ਆ, ਨਹੀਂ ਦੱਸੋ ਕੀ।
ਉਹ ਤਾਂ ਪਤਾ ਹੀ ਆ ਬਾਈ, ਗਸਤੌੜੀ ਆ, ਗਸਤੀ ਆ, ਦੋ ਨੰਬਰ ਦੀ ਕਮਾਈ ਆ, ਧੰਦਾ ਕਰਦੀ ਆ, ਰਾਤ ਨੂੰ ਬੰਦੇ ਸੱਦਦੀ ਆ, ਫਿਰ ਕਮਾਈ ਆਉਂਦੀ ਆ, ਤਾਂ ਹੀ ਤਾਂ ਗੱਡੀ ਆਈ ਆ i20।
ਤੁਹਾਡੀ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਸਕੂਟਰੀ ਦਾ ਸਰਵਿਸ ਕਰਾ ਲਈ ਅਸੀਂ ਤੇ ਸਾਡੇ ਕੋਲ ਪੇਮੈਂਟ ਹੈ ਨਹੀਂ ਗੀ, ਅਸੀਂ ਹੌਲੀ ਹੌਲੀ ਤਾਰ ਦਾਂਗੇ। ਇਨਡਾਇਰੈਕਟਲੀ ਪੈਸੇ ਮੰਗਣਾ, ਮਤਲਬ ਹੈਲਪ ਮੰਗਣਾ।
ਬਈ ਪੈਸੇ
ਉਹ ਕਿ ਉਦੋਂ ਫਿਰ ਜ਼ਮੀਰ ਕਿੱਥੇ ਸੀ ਉਹ?
ਉਹ ਕਹਿੰਦੇ ਆ ਨਾ, ਜਿਵੇਂ ਦੀ ਕੋਕੋ ਉਵੇਂ ਦੇ ਕੋਕੋ ਦੇ ਜਵਾਕ ਆ। ਮੁਸ਼ਕੀ ਆਪਣੀ ਮਾਂ ਤੇ ਗਈ ਆ, ਮਾਂ ਵੀ ਗਸਤੀ ਪੁਣਾ ਕਰਦੀ ਸੀ, ਇਹ ਵੀ ਗਸਤੀ ਪੁਣਾ ਕਰਦੀ ਆ, ਹੋਰ ਕੀ ਆ, ਪੈਸੇ ਖਾਣੀ ਮਸ਼ੀਨ ਆ ਇਹ ਤਾਂ।
ਜ਼ਰੂਰੀ ਤਾਂ ਨਹੀਂ ਹੁੰਦਾ, ਹੁਣ ਕੰਮ ਹੁੰਦਾ ਬੰਦੇ ਨੂੰ ਯਾਰ ਬਹੁਤ ਅਰਜੈਂਟ।
ਲਓ ਜੀ, ਮੁਸ਼ਕਪ੍ਰੀਤ ਦੀ ਨਵੀਂ ਖੋਜ ਵੇਖ ਲਓ। ਲੋਕਾਂ ਨੂੰ ਤਾਂ ਅਰਜੈਂਟ ਕੰਮ ਹੁੰਦਾ ਹੈ, ਇਹਨੂੰ ਅਰਜਨੈਂਟਲ ਹੁੰਦਾ ਹੈ। ਸੁੱਡਲੇ ਡੰਗਰੇ, ਬੋਲਣਾ ਤਾਂ ਸਿੱਖ ਲਾ, ਕਿਉਂ ਇੰਗਲਿਸ਼ ਨੂੰ ਵੀ ਰੰਡੀ ਕਰਨ ਤੇ ਤੁਲੀਆਂ ਬੇਵਕੂਫੇ।
ਵਿਆਹ ਹੀ ਨਹੀਂ ਹੋਇਆ ਮੇਰਾ, ਡਿਵੋਰਸ ਕਿੱਧਰੋਂ ਹੋ ਗਿਆ ਹੋਊਗਾ।
ਤੇਰੀ ਬੋਲੀ ਬੋਲੇ ਨੇੜੇ ਨਹੀਂ ਆ ਕੇ ਲੱਗਦਾ, ਅੱਖੀਆਂ ਵਿੱਚ ਨੀਂਦ ਨਾ ਪੈਂਦੀ।
ਉਹ ਨੰਬਰ ਤਾਂ ਮੈਂ ਬਦਲ।
ਇੱਥੇ ਤਾਂ ਇਹ ਗਸਤੀ ਪ੍ਰੀਤ ਜੀ ਲਵਪ੍ਰੀਤ ਦਾ ਬੈੱਡਰੂਮ ਚੈੱਕ ਕਰਨ ਗਈ ਸੀ, ਇਹਨੂੰ ਉੱਥੇ ਕੁਝ ਪਸੰਦ ਨਹੀਂ ਆਇਆ, ਤਾਂ ਹੀ ਤਾਂ 28 ਦਿਨ ਰਹਿ ਕੇ ਆ ਗਈ ਵਿਚਾਰੀ।
ਮੈਂ you ਨਿਓ, ਮੈਂ ਗੁਰਸੇਵਕ it's okay, ਠੀਕ ਹੈ, ਮੈਂ ਪੜ੍ਹ ਚੁੱਕੀ ਹਾਂ। ਗੁਰਸੇਵਕ ਕੀ ਆਈਡੀ ਤੋਂ ਦੇਖੀ ਨਹੀਂ, ਮੈਂ ਕਿਸੇ ਦੀ ਕੋਈ ਆਈਡੀ ਨਹੀਂ ਦੇਖੀ। ਓਕੇ, ਮੇਰਾ ਕੰਮ ਲਾਈਵ 'ਚ ਜਿਹੜਾ ਮੈਂ ਆਪਣਾ ਆਡੀਅੰਸ ਦਾ ਨੇਮ ਬੋਲਦੀ ਹਾਂ, ਜਸਟ ਇਹੀ ਹੈ, ਅਦਰਵਾਈਜ਼ ਮੇਰੀ ਨਹੀਂ ਆਦਤ ਹੈ।
ਐਕਚੁਅਲੀ ਵਿੱਚ ਨਾ ਲਾਈਵ ਦੇ ਵਿੱਚ ਤਾਂ ਇਹ ਬੁੰਡ ਮਰਾਉਣ ਆਉਂਦੀ ਆ, ਇੱਥੇ ਤਾਂ ਮੁੰਡੇ ਛਾਂਟਣ ਆਉਂਦੀ ਆ। ਇਹਨੇ ਹਜੇ ਘਰ ਘੁਰ ਵੀ ਪਾਉਣਾ ਹੈ, ਸਲੂਨ ਵੀ ਖੋਲ੍ਹਣਾ ਹੈ, ਤਾਂ ਇੱਥੇ ਬੈਠੀ ਰਹਿੰਦੀ ਆ ਮੂੰਹ ਅੱਡ ਕੇ।
ਮੇਰਾ ਕਿਸੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ। ਜ਼ਰੂਰੀ ਨਹੀਂ ਹੁੰਦਾ ਜੇ ਚਾਰ ਬੰਦੇ ਤਿੰਨ ਬੰਦੇ ਰਿਜੈਕਟ ਕੀਤੇ ਆ, ਠੀਕ ਆ, ਤਾਂ ਇਨਸਾਨ ਇੱਕ ਹੀ ਗਲਤ ਹੁੰਦਾ। ਤਾਂ ਮੈਨੂੰ ਕਾਫੀ ਮੈਸੇਜ ਆ ਰਿਹਾ ਮੇਰਾ ਇੱਥੇ, ਮਤਲਬ ਕਿ ਮੈਨੂੰ
ਮੰਨ ਗਈ ਨਾ ਆਪਣੇ ਮੂੰਹੋਂ ਵੀ ਸਿਰੇ ਦੀ ਗਸਤੀ ਆ, ਇੱਕ ਨੰਬਰੀ ਗਸਤੀ ਜਨਾਨੀ ਆ ਇਹ। ਚਾਰ ਪੰਜ ਮੁੰਡੇ ਜਿਹੜੇ ਇਹਨੇ ਸਾਈਡ 'ਤੇ ਰੱਖੇ ਨੇ, ਵੱਡੀ ਤੂੰ ਰਾਣੀ ਵਿਕਟੋਰੀਆ।
ਬਈ ਅੱਜ ਦੀ ਗੱਲ ਸੁਣ ਲਓ, ਬੱਬੂ ਨੂੰ ਕੁੜੀ ਲੱਭ ਕੇ ਦੇਣੀ। ਨਹੀਂ ਲਾਈਵ ਬਈ ਬੱਬੂ ਦੀ ਲਾਈਵ ਕਨਫੈਸ਼ਨ ਆ ਗਈ।
ਸਾਲਿਓ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਤਾਂ ਖਾਲੀ ਕੋਈ ਲਿਫਾਫਾ ਨਾ ਦੇਵੇ, ਕੁੜੀ ਤਾਂ ਬਹੁਤ ਦੂਰ ਦੀ ਗੱਲ ਆ। ਕਹਿੰਦੇ ਵੀ ਕੀ ਪਏ ਆ, ਸਾਨੂੰ ਸੋਨੂ ਵਰਗੀ ਸਾਊ ਤੇ ਸੋਹਣੀ ਕੁੜੀ ਚਾਹੀਦੀ ਹੈ। ਸਹੁੰ ਖਾ ਕੇ ਦੱਸਿਓ, ਸੋਨੂ ਸੋਹਣੀ ਆ? ਝੂਠ ਨਾ ਬੋਲਿਆ।
Come on please, are you kidding? ਤੁਸੀਂ ਬੱਚੇ ਹੋ।
ਜ਼ਿਆਦਾ ਸੋਹਣੀ ਲੱਗਦੀ ਆ। ਜਦੋਂ ਤੂੰ ਵੱਡੇ ਬੰਦਿਆਂ ਨੇ ਮਿਲਣ ਕੀਤੇ, ਉਹ ਤੁਹਾਨੂੰ ਕਹਿਣਗੇ ਸ਼ੂਟ ਕਰਨਾ ਤੇ ਕਹਿੰਦੇ ਤੂੰ ਉਹਨੂੰ ਮਨਾ ਕਰ ਦੇ, ਮੈਂ ਆਹ ਨਹੀਂ ਪਾਉਣਾਗਾ। ਮੈਂ ਕਿਹਾ ਉਹ ਜਾਂਦਾ ਜਾਵੇ, ਪਰ ਮੈਂ ਤਾਂ ਡਰੈਸਿੰਗ ਸੈਂਸ ਨਹੀਂ ਚੇਂਜ ਕਰਦੀ।
ਸੂਟ ਹੀ ਰੱਖਣਾ ਹੈ।
ਇੱਜ਼ਤ ਆਪਦੇ ਹੱਥ ਹੀ ਆ, ਕੀ ਫਾਇਦਾ ਕੀ ਆ ਨੰਗ ਪੁਣਾ ਦਿਖਾ ਕੇ।
ਕਾਲੀ ਜਾਮਣ ਜੀ, ਪਹਿਲੀ ਗੱਲ ਤਾਂ ਜੀਨਾਂ ਪਾ ਕੇ ਕੋਈ ਨੰਗ ਪੁਣਾ ਨਹੀਂ ਹੁੰਦਾ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਜਾਵੇ ਪਰ ਮੈਂ ਆਪਣਾ ਡਰੈਸਿੰਗ ਸੈਂਸ ਨਹੀਂ ਚੇਂਜ ਕਰਨਾ। ਅੱਛਾ, ਆਹ ਕੀ ਆ?
ਓ ਮੇਰੀ ਦੁਨੀਆ ਓ ਜਿਹੜੀ ਦੁਨੀਆ 'ਚ।
ਓ ਮੇਰੀ ਦੁਨੀਆ ਜੀਣਾ ਏ ਕਿਉਂ, ਓ ਮੇਰੀ ਦੁਨੀਆ ਏ, ਓ ਜਿਹੜੀ ਦੁਨੀਆ ਚ ਤੂੰ।
ਨਾ ਨਾ, ਕਾਲੋ ਨੇ ਆਪਣੀ ਮਰਜ਼ੀ ਨਾਲ ਥੋੜੀ ਪੈਂਟ ਪਾਈ ਆ। ਇਹ ਤਾਂ ਉੱਥੇ ਗੇਮ ਜ਼ੋਨ 'ਚ ਗਈ ਸੀ ਪ੍ਰਮੋਸ਼ਨ ਲਈ, ਉੱਥੇ ਉਹਨਾਂ ਨੇ ਧੱਕੇ ਨਾਲ ਚਾਰ ਕੁ ਪੈਸੇ ਦੇ ਤੇ ਵੀ ਪੈਂਟ ਪਾ ਕੇ ਆਣੀ ਹੈ, ਇਹ ਤਾਂ ਤਾਂ ਪਾ ਗਈ। ਕੱਲ੍ਹ ਨੂੰ ਆ ਗਈ ਇਹਨੂੰ ਸਕਰਟ ਦੀ ਪ੍ਰਮੋਸ਼ਨ, ਇਹ ਤਾਂ ਖੁਸ਼ ਹੋ ਕੇ ਕਰੇਗੀ। ਬਸ ਐਦਾਂ ਕਹਿ ਦੇਗੀ ਬਾਅਦ 'ਚੋਂ ਕਿ ਮੇਰੀ ਸਕਰਟ ਨਹੀਂ ਛੋਟੀ, ਤੁਹਾਡੀ ਸੋਚ ਛੋਟੀ ਹੈ, ਤੁਸੀਂ ਤਾਂ ਸਾਨੂੰ ਗਰੀਬਾਂ ਨੂੰ ਜਿਉਣ ਹੀ ਨਹੀਂ ਦਿੰਦੇ। ਚਵਲ ਜਨਾਨੀ। ਇਹਨੂੰ ਲੱਗ ਚੁੱਕੀ ਆ ਹਵਾ ਇੰਸਟਾਗ੍ਰਾਮ ਦੀ, ਹਜੇ ਤਾਂ ਇਹਨੇ ਰੰਗ ਦਿਖਾਉਣੇ ਆ ਆਪਣੇ।
बात तो सही है, <laughs> दौड़ना तो पड़ता है।
ਹਾਂਜੀ, ਫਿਰ ਰੋਸਟਰ ਕਾਲੋ ਦੇ ਦਰਸ਼ਕੋ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਐਵੇਂ ਦੇ ਹੋਰ ਵੀਡੀਓਜ਼ ਦੇ ਲਈ।